ਪਾਣੀ ਦੀ ਗੱਲ ਕਰਦੇ ਹਾਂ, ਸਾਨੂੰ ਜੇ ਅਸੀਂ ਬਾਬੇ ਨਾਨਕ ਦੀ ਗੱਲ ਯਾਦ ਰੱਖਾਂਗੇ, ਪਾਣੀ ਬਾਬੇ ਨਾਨਕ ਨੇ ਕਿਹਾ, ਦੁੱਧ ਬਿਨ ਧੇਨ, ਪੰਖ ਬਿਨ ਪੰਖੀ, ਜਲ ਬਿਨ ਉਤਭੁਜ ਕਾਮ ਨਹੀਂ। ਦੁੱਧ ਤੋਂ ਬਿਨਾਂ ਗਾਂ, ਪੰਖਾਂ ਤੋਂ ਬਿਨਾਂ ਪੰਛੀ ਤੇ ਪਾਣੀ ਤੋਂ ਬਿਨਾਂ ਬਨਸਪਤੀ ਕਿਸੇ ਕੰਮ ਦੀ ਨਹੀਂ ਹੁੰਦੀ। ਸਾਡਾ ਦੁੱਧ ਵੀ ਪਾਣੀ ਨਾਲ ਚੱਲਦਾ ਹੈ ਤੇ ਸਾਡੀ ਬਨਸਪਤੀ ਵੀ ਪਾਣੀ ਨਾਲ ਚੱਲਦੀ ਹੈ, ਸਾਡਾ ਅਰਥਚਾਰਾ ਵੀ ਬਨਸਪਤੀ ਤੇ ਚੱਲਦਾ ਹੈ। ਅਸੀਂ ਤਾਂ ਖੇਤੀ ਦੇ ਆਧਾਰਿਤ ਹਾਂ। ਸੋ ਸਾਡੇ ਵਾਸਤੇ ਪਾਣੀ ਜੀਵਨ ਹੈ। ਔਰ ਬਾਬੇ ਨਾਨਕ ਨੇ ਕਿਹਾ, ਮੈਂ ਥੋੜ੍ਹਾ ਕਹਿ ਰਿਹਾ, ਬਾਬੇ ਨਾਨਕ ਨੇ ਕਿਹਾ ਜਲ ਬਿਨ ਸਾਖ ਕੁਮਲਾਵਤੀ ਉਪਜੈ ਨਾਹੀ ਦਾਮ। ਪਾਣੀ ਤੋਂ ਬਿਨਾਂ ਫਸਲ ਮੁਰਝਾ ਜਾਣੀ ਹੈ, ਪੈਸੇ ਕਿੱਥੋਂ ਆਉਣੇ ਨੇ, ਉਪਜੈ ਨਹੀਂ ਦਾਮ। ਸੋ ਸਾਨੂੰ ਇਹ ਮੰਨਣਾ ਚਾਹੀਦਾ ਹੈ ਕਿ ਸਾਡਾ ਤਾਂ ਵਿਰਸਾ ਹੀ ਦੱਸਦਾ ਵੀ ਪਾਣੀ ਸਾਡਾ ਹੈ, ਪਾਣੀ ਦੀ ਸਾਨੂੰ ਲੋੜ ਹੈ, ਪਾਣੀ ਤੋਂ ਬਿਨਾਂ ਅਸੀਂ ਰਹਿ ਨਹੀਂ ਸਕਦੇ, ਪਾਣੀ ਸਾਡਾ ਜੀਵਨ ਹੈ, ਸਾਡੀ ਜੀਵਨ ਰੇਖਾ ਹੈ। ਇਹਦੇ ਉੱਤੇ ਲੜਾਈ ਕਰਨ ਦੀ ਲੋੜ ਹੈ। ਇਹਦੇ ਵਿੱਚ ਅਸੀਂ ਕੀ ਕਰਦੇ ਹਾਂ? ਇਹਦੇ ਵਿੱਚ ਅਸੀਂ ਬਹੁਤ ਸਾਰੀਆਂ ਗੱਲਾਂ ਆਪ ਦੇਖਣ ਦੀ ਬਜਾਏ, ਆਹ ਹੁਣ ਵੀ ਮੇਰੇ ਕੋਲ ਇਹਨਾਂ ਨੇ ਸਰਕਾਰ ਨੇ ਵੀ ਲਿਖਿਆ ਹੋਇਆ, ਐਡਾ ਵੱਡਾ ਲਿਖਿਆ, ਬਹੁਤ ਸਾਰੇ ਇੰਜੀਨੀਅਰਾਂ ਨੇ ਲਿਖਿਆ। ਤੁਸੀਂ ਮੰਨੋਗੇ ਵੀ ਇਹਦੇ 'ਚ ਬਹੁਤ ਜ਼ਿਆਦਾ ਗਲਤੀਆਂ ਨੇ। ਕਿਸੇ ਨੇ ਕੁਛ ਲਿਖਤਾ, ਕਿਸੇ ਨੇ ਕੁਛ ਲਿਖਤਾ, ਕਿਸੇ ਨੇ ਸਿੰਧ ਦਰਿਆ ਵਿੱਚ ਪਾਇਆ ਹੀ ਨਹੀਂ, ਕਿਸੇ ਨੇ ਕਿਹਾ ਇਹ ਨਹਿਰ ਦੋ ਸੌ ਚੌਦਾਂ ਕਿਲੋਮੀਟਰ ਹੈ, ਕਿਸੇ ਨੇ ਕਿਹਾ ਦੋ ਸੌ ਗਿਆਰਾਂ ਕਿਲੋਮੀਟਰ ਹੈ, ਕਿਸੇ ਨੇ ਕਿਹਾ ਦੋ ਸੌ ਬਾਰਾਂ ਕਿਲੋਮੀਟਰ ਹੈ, ਕੋਈ ਕਹਿੰਦਾ ਹਰਿਆਣੇ ਦਾ ਟੋਟਾ ਨੱਬੇ ਕਿਲੋਮੀਟਰ ਹੈ, ਦੂਜਾ ਕਹਿੰਦਾ ਬਾਨਵੇਂ ਕਿਲੋਮੀਟਰ ਹੈ, ਇੱਧਰ ਨੂੰ ਕੋਈ ਕਹਿੰਦਾ ਇੱਕ ਸੌ ਜਿਹੜਾ ਹੈਗਾ ਆਪਣਾ ਬਾਈ ਕਿਲੋਮੀਟਰ ਹੈ, ਕੋਈ ਕਹਿੰਦਾ ਇੱਕ ਸੌ ਇੱਕੀ ਕਿਲੋਮੀਟਰ ਹੈ। ਜਿੰਨਾ ਇੰਜੀਨੀਅਰ ਨੂੰ ਇਹੀ ਨਹੀਂ ਪਤਾ ਵੀ ਕਿੰਨੇ ਕਿਲੋਮੀਟਰ ਹੈ, ਇਹ ਉੱਥੇ ਜਾ ਕੇ ਕੀ ਕਰਨਗੇ? ਇਹਨਾਂ ਨੇ ਰਾਏ ਦੇਣੀ ਨਾ, ਸਾਰੇ ਸਰਕਾਰ, ਇਸੇ ਸਰਕਾਰ ਨੇ ਸਰਕੂਲੇਟ ਕਰੀ ਹੈ, ਆਹ ਹੁਣ ਤਾਜ਼ੀ ਕਰੀ ਹੋਈ ਹੈ। ਸੋ ਜੇ ਸਾਰੇ ਸਾਡੇ ਮਾਹਰ, ਅਸੀਂ ਕਹਿੰਦੇ ਆ ਵੀ ਮਾਹਰ ਜੀ ਠੀਕ ਆ, ਮਾਹਰ ਦੀ ਗੱਲ ਸੁਣਨੀ ਹੁੰਦੀ ਹੈ, ਜਿਹੜਾ ਮਾਹਰ ਧਿਆਨ ਨਾਲ ਆਪਦਾ ਕੰਮ ਨਹੀਂ ਕਰਦਾ, ਡਾਕਟਰ ਸਾਹਿਬ ਸਾਹਮਣੇ ਬੈਠੇ ਨੇ, ਸਾਹਮਣੇ ਬੈਠੇ ਨੇ, ਇਹਨਾਂ ਨੂੰ ਪਤਾ ਵੀ ਮਾਹਰ ਨੂੰ ਜੇ ਮਾਹਰ ਗਲਤੀ ਕਰ ਜੇ ਉਹ ਸਦੀਆਂ, ਹਾਲਾਂਕਿ ਸਿਆਸਤੀ ਗਲਤੀ ਵੀ ਸਦੀਆਂ ਭੁਗਤਦੀਆਂ, ਮਾਹਰਾਂ ਦੀ ਗਲਤੀ ਵੀ ਸਦੀਆਂ ਭੁਗਤਦੀਆਂ, ਇਹੋ ਜਿਹੀ ਗੱਲ ਨਹੀਂ ਹੈ ਵੀ ਮਾਹਰਾਂ ਦੀ ਗਲਤੀ ਹੋਣੀ। ਮਾਹਰ ਅੱਜ ਸਾਡੇ ਮਾਹਰ ਡਿਗਰੀਆਂ ਵਾਲੇ ਨੇ, ਸਾਡੇ ਮਾਹਰ ਗਹਿਨ ਅਧਿਐਨ ਕਰਕੇ ਸੱਚੀ ਮੁੱਚੀ ਤੱਥ ਦੇ ਕੇ ਦੱਸਣ ਵਾਲੇ ਨਹੀਂ। ਮੈਂ ਤਾਂ ਕਹਿਣਾ, ਮੈਂ ਸਰਕਾਰਾਂ ਸਾਰੀਆਂ 'ਚ ਹੀ ਰਿਹਾ ਤੇ ਮੈਂ ਸਿੱਧਾ ਮੁੱਖ ਮੰਤਰੀ ਨਾਲ ਮੇਰਾ ਰਾਬਤਾ ਹੁੰਦਾ ਸੀ। ਮੈਡੀਕਲ ਐਜੂਕੇਸ਼ਨ ਬਾਰੇ ਜਿਹੜੀ ਵੀ ਕਦੇ ਮੈਂ ਰਾਏ ਦਿੱਤੀ ਹੈ, ਮੇਰੀ ਰਾਏ ਕਦੀ ਵੀ ਕਿਸੇ ਨੇ ਨਾ ਨਹੀਂ ਕਰੀ, ਮੁੱਖ ਮੰਤਰੀ ਤੱਕ ਗਈ ਹੈ। ਬਿਊਰੋਕ੍ਰੇਸੀ ਨੇ ਜ਼ੋਰ ਲਾ ਲਿਆ ਵੀ ਤਾਂ ਪੱਟੇ ਜਾਵਾਂਗੇ, ਇਹ ਤਾਂ ਮਾਰੇ ਜਾਵਾਂਗੇ। ਮੁੱਖ ਮੰਤਰੀ ਕਹਿੰਦੇ ਨਹੀਂ, ਮੈਡੀਕਲ ਕਾਲਜ ਮਾਰਨੇ ਨਹੀਂ ਹੈਗੇ। ਤੁਹਾਨੂੰ ਲਿਖਣਾ ਤਾਂ ਆਉਂਦਾ ਹੋਵੇ ਨਾ, ਤੁਸੀਂ ਮਾਹਰ ਹੋ। ਹੁਣ ਮੁੱਖ ਮੰਤਰੀ ਨੇ ਥੋੜ੍ਹਾ ਸਾਰਾ ਕੁਛ ਕਰਨਾ, ਮੰਤਰੀ ਨੇ ਥੋੜ੍ਹਾ ਸਾਰਾ ਕੁਛ ਕਰਨਾ। ਤੁਸੀਂ ਲਿਖ ਕੇ ਲਿਖਣਾ ਹੁੰਦਾ ਹੋਵੇ ਕਿ ਗੱਲ ਆਹ ਹੈ, ਤੱਥ ਆਹ ਨੇ, ਜੇ ਆਹ ਕਰਾਂਗੇ ਐਂ ਹੋ ਜੂ, ਜਾਂ ਕਰਾਂਗੇ ਐਂ ਹੋ ਜੂ, ਇਹ ਪਾਸ ਹੁੰਦਾ। ਪ੍ਰਾਈਵੇਟ ਕਾਲਜਾਂ ਦੀ ਫੀਸ ਮੈਂ ਇੱਕ ਲਾਈਨ ਤੇ ਤਾਂ ਦੱਸਦਾ, ਤੇਰਾਂ ਹਜ਼ਾਰ ਸਰਕਾਰੀ ਸੀਟ ਸੀ ਮੈਂ ਕਰਵਾਈ ਵੀ ਸਰਕਾਰੀ ਦੇ ਬਰਾਬਰ ਹੋਣੀ ਚਾਹੀਦੀ ਹੈ ਜੀ, ਨਹੀਂ ਆਪਦੇ ਕਾਲਜ ਬੰਦ ਕਰ ਲੈਣ। ਹਾਲਾਂਕਿ ਐਸ ਜੀ ਪੀ ਸੀ ਦਾ ਕਾਲਜ ਵੀ ਸੀ, ਬਾਦਲ ਸਾਹਿਬ ਮੁੱਖ ਮੰਤਰੀ ਸੀਗੇ, ਉਹ ਕਹਿ ਸਕਦੇ ਵੀ ਨਹੀਂ ਅਸੀਂ ਨਹੀਂ ਮੰਨਦੇ।
ਉਹ ਮੰਨੀ ਗਈ ਹੈ, ਕੈਬਨਿਟ 'ਚ ਪਾਸ ਹੋਈ ਉਹ। ਇਸ ਕਰਕੇ ਮੇਰੀ ਬੇਨਤੀ ਇੰਨੀ ਹੈ ਵੀ ਇਹ ਪਾਣੀਆਂ ਦੇ ਮਾਮਲੇ ਦੇ ਉੱਤੇ ਵੀ ਸਾਡੇ ਮਾਹਰਾਂ ਨੇ ਜਿੱਥੇ ਜਿੱਥੇ ਕੋਈ ਗੱਲ ਉਦੋਂ ਬਾਅਦ ਕਰੀ ਹੈ, ਉਹ ਟਿੱਕੇ ਦੇਖ ਦੇਖ ਕੇ ਕਰੀ ਹੈ। ਇਹ ਮੈਨੂੰ ਤਾਂ ਕਹਿੰਦੇ ਸੀ ਦੇਖ ਕੇ ਨਾ ਕਰਿਓ, ਮੈਂ ਤਾਂ ਵੈਸੇ ਹੀ ਅਲੱਥ ਹਾਂ, ਮੈਂ ਤਾਂ ਕਦੇ ਦੇਖ ਕੇ ਬਚਪਨ 'ਚ ਸਕੂਲ 'ਚ ਨਹੀਂ ਗੱਲ ਕਰੀ ਸੀ, ਤੇ ਕਈਆਂ ਨੂੰ ਬੁਰਾ ਵੀ ਲੱਗਦਾ। ਇੱਕ ਕਿਸੇ ਨੇ ਮੈਨੂੰ ਕਹਿਤਾ, ਮੈਂ ਤਾਂ ਕਹਿਣਾ ਛੋਟੀ ਜਿਹੀ ਗੱਲ, ਕਹਿੰਦੇ ਚਾਰ ਬੰਦੇ ਅਰਥੀ ਚੱਕਣ ਵਾਲੇ ਤਾਂ ਰੱਖ ਲਿਆ, ਉਹ ਮੈਂ ਕਿਹਾ ਅਰਥੀ ਚੱਕਣ ਵਾਲੇ ਰੱਖਣ ਵਾਸਤੇ ਅੱਜ ਹੀ ਅਰਥੀ ਕਿਉਂ ਬਣਨਾ? ਸੋ ਇਸ ਕਰਕੇ ਆਪਾਂ ਨੂੰ ਗੱਲ ਸਪਸ਼ਟ ਹੋਣੀ ਚਾਹੀਦੀ ਹੈ। ਸਾਡੇ ਪੰਜਾਬ ਦੇ ਹਿੱਤਾਂ ਦੀ ਗੱਲ ਹੈ, ਔਰ ਮੈਂ ਪੰਜਾਬ ਦੇ ਹਿੱਤਾਂ ਦੀ ਗੱਲ ਹਰਿਆਣਾ ਦੇ ਹਿੱਤ ਕੋਈ ਖੋਹ ਕੇ ਨਹੀਂ ਕਰ ਰਿਹਾ, ਇਹ ਬਿਲਕੁਲ ਨਹੀਂ ਮੈਂ ਕਹਿ ਰਿਹਾ। ਮੈਂ ਕਹਿੰਦਾ ਸਾਡਾ ਹੱਕ ਹੈ, ਅਸੀਂ ਆਪਣੇ ਛੋਟੇ ਭਰਾ ਨੂੰ ਦੇਖਾਂਗੇ, ਪਾਣੀ ਦੇਣਾ ਹੈ, ਮੁੱਲ ਦੇਣਾ, ਕੀ ਕਰਨਾ ਹੈ, ਜਦ ਸਾਡੀ ਲੋੜ ਪੂਰੀ ਹੋ ਜੂ। ਅਸੀਂ ਦਰਿਆ ਦੇ ਹੈਗੇ ਹਾਂ, ਅਸੀਂ ਤਾਂ ਭੋਜਨ ਵੀ, ਅਸੀਂ ਤਾਂ ਲੰਗਰ ਸੰਗਤ ਤੇ ਪੰਗਤ ਕਰਦੇ ਹਾਂ, ਪਰ ਪਹਿਲਾਂ ਸਾਡੀ ਲੋੜ ਤਾਂ ਪੂਰੀ ਕਰ ਦੇਣਾ। ਇਹ ਤਾਂ ਉਹ ਗੱਲ ਹੋ ਗਈ ਕਿ ਮੈਂ ਆਪਦੇ ਨਾਲ ਮੈਨੂੰ ਦੇ ਦੇ, ਤੂੰ ਮਟਕਾਉਂਦੀ ਫਿਰ। ਸੋ ਇਹ ਗੱਲ ਨਹੀਂ ਪੁੱਗਣੀ। ਸੋ ਇਸ ਦੇ ਉੱਤੇ ਸਾਨੂੰ ਦੇਖਣ ਦੀ ਕੀ ਲੋੜ ਹੈ? ਇੱਕ ਤਾਂ ਜਿੰਨੇ ਸਮਝੌਤੇ ਦੁਨੀਆ 'ਚ ਹੁੰਦੇ ਨੇ, ਜਿੰਨੇ ਇੱਥੇ ਹੋਏ ਨੇ, ਇਹਦੇ 'ਚ ਅਸੀਂ ਕਹਿਣਾ ਦਰਿਆਵਾਂ 'ਚ ਪਾਣੀ ਕਿੰਨਾ ਆਉਂਦਾ ਹੈ, ਪਿਛਲੇ ਤੀਹ ਸਾਲ 'ਚ ਕਿੰਨਾ ਆਇਆ। ਉੱਨੀ ਸੌ ਇੱਕੀ ਤੋਂ ਉੱਨੀ ਸੌ ਪੰਤਾਲੀ ਦੀ ਜਿਹੜਾ ਪਾਣੀ ਵਗਦਾ ਸੀ, ਉਹਦੇ ਆਧਾਰ ਦੇ ਉੱਤੇ ਉੱਨੀ ਸੌ ਛਪੰਜਾ ਦਾ ਫੈਸਲਾ ਹੋਇਆ। ਦੂਜਾ ਫਿਰ ਉੱਨੀ ਸੌ ਇੱਕੀ ਤੋਂ ਉੱਨੀ ਸੌ ਪੰਤਾਲੀ ਤੱਕ ਹੀ ਜਿੰਨਾ ਪਾਣੀ ਵਗਦਾ ਸੀ, ਉਹਦੇ ਆਧਾਰ ਤੇ ਉੱਨੀ ਸੌ ਛਿਹੱਤਰ ਵਾਲਾ ਹੋਇਆ। ਉੱਨੀ ਸੌ ਇਕਿਆਸੀ 'ਚ ਉਦੋਂ ਅਗਲਾ ਇਕਾਹਠ ਤੱਕ ਦਾ ਹੋ ਗਿਆ। ਫਿਰ ਹੁਣ ਜਦ ਅਸੀਂ ਕੈਲਕੂਲੇਟ ਕਰਦੇ ਹਾਂ, ਜਿਹੜਾ ਉਸ ਵਕਤ ਪੰਦਰਾਂ ਪੁਆਇੰਟ ਪੰਤਾਲੀ ਸੀ, ਫਿਰ ਸਤਾਰਾਂ ਪੁਆਇੰਟ ਸਤਾਰਾਂ ਬਣਾਤਾ ਇਕਿਆਸੀ 'ਚ ਐਮ ਏ ਐਫ ਮਿਲੀਅਨ ਏਕੜ ਫੁੱਟ, ਤੇ ਉਹ ਕਦੇ ਅਠਾਰਾਂ ਬਣਾਤਾ, ਉਹ ਅੱਜ ਤੇਰਾਂ ਪੁਆਇੰਟ ਪੱਚੀ ਰਹਿ ਗਿਆ ਫਲੋ ਸੀਰੀਜ਼ 'ਚ ਪਿਛਲੇ ਚਾਲੀ ਸਾਲ ਵਿੱਚ। ਜੇ ਸਾਡਾ ਪਾਣੀ ਹੀ ਚਾਰ ਮਿਲੀਅਨ ਏਕੜ ਫੁੱਟ ਘਟ ਗਿਆ ਤੇ ਦੇਣਾ ਕੀ ਹੈ?